ਹੁਣ ਤਾਂ ਲੈਣ ਬੰਨੀ ਆਉਣਾ ਇਹਨਾਂ ਨੇ, ਹੁਣ ਨਹੀਂ ਆਉਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗੀ ਜੀ ਤਰੀਕ ਸਤਾਈ ਦਸੰਬਰ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ, ਤੇ ਅੱਜ ਸਭਾ ਦੇਖਣ ਆਏ ਆ ਤੇ ਆਪਾਂ ਚੱਲਦੇ ਆ ਹੁਣ ਸਭਾ ਤੇ, ਤੇ ਤੁਹਾਨੂੰ ਵੀ ਨਾਲ ਨਾਲ ਸਾਰੀ ਸਭਾ ਦਿਖਾਉਂਦੇ ਆ ਸ਼ਹੀਦੀ ਜੋੜ ਮੇਲਾ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦਾ। ਦੇਖੋ ਬਈ ਸਭਾ ਨੂੰ ਕਿੰਨੇ ਲੋਕ ਜਾ ਰਹੇ ਨੇ ਤੇ ਕਿੰਨੇ ਹੀ ਵਾਪਸ ਆ ਰਹੇ ਨੇ। ਪੂਰਾ ਫੁੱਲ ਇਕੱਠ ਆ ਅੱਜ, ਕਿਉਂਕਿ ਅੱਜ ਲਾਸਟ ਡੇ ਆ ਸਭਾ ਦਾ। ਜਗ੍ਹਾ ਜਗ੍ਹਾ ਤੇ ਲੰਗਰ ਲੱਗੇ ਹੋਏ ਨੇ, ਦੇਖ ਲਓ ਸੰਗਤ ਦੇ ਲਈ, ਜਿਹੜੀ ਜਿਹੜੀ ਸੰਗਤ ਆ ਰਹੀ ਹੈ ਨਾ ਟਰਾਲੀਆਂ ਭਰ ਭਰ ਕੇ ਉਹਨਾਂ ਲਈ ਟਰਾਲੀਆਂ ਦੇਖੋ। ਆਹ ਸੰਗਤ ਵਾਪਸ ਜਾ ਰਹੀ ਆ ਜਿਹੜੀ ਇੱਧਰ ਨੂੰ ਜਾ ਰਹੀ ਹੈ। ਹੈਗੀ ਆ ਸਾਹਮਣੇ, ਇਹ ਸਾਹਮਣੇ ਹੈਗੀ ਦੀਵਾਨ ਟੋਡਰਮੱਲ ਦੀ ਹਵੇਲੀ, ਉਹ ਵਾਲੇ ਰਸਤੇ ਤੋਂ ਜਾ ਰਹੇ ਹਾਂ ਅਸੀਂ। ਲਓ ਜੀ ਸੰਗਤਾਂ ਦਾ ਇਕੱਠ ਦੇਖੋ ਤੁਸੀਂ, ਲੱਖਾਂ ਹਜ਼ਾਰਾਂ ਚ ਹੀ ਨੇ। ਵਾਲੇ ਟਰਾਲੀਆਂ ਵਾਲੇ ਸਭ ਇਕੱਠੇ ਹੋ ਰਹੇ ਨੇ ਇੱਥੇ ਹੁਣ। ਝੰਡੇ ਲੱਗੇ ਹੋਏ ਨੇ ਮੂਹਰੇ। ਸੰਗਤਾਂ ਦੇ ਲਈ ਜਗ੍ਹਾ ਜਗ੍ਹਾ ਲੰਗਰਾਂ ਦੀ ਸੇਵਾ ਚੱਲਦੀ ਪਈ ਆ। ਤੇ ਇੱਧਰ ਪਾਰਕਿੰਗ ਇੱਕ ਡੇਢ ਕਿਲੋਮੀਟਰ ਪਿੱਛੇ ਹੀ ਗੱਡੀਆਂ ਲਾਉਣੀਆਂ ਪੈਂਦੀਆਂ ਨੇ ਜੇ ਆਪਾਂ ਇੱਧਰ ਟੋਡਰਮੱਲ ਦੀ ਹਵੇਲੀ ਸਾਈਡ ਤੋਂ ਆਉਂਦੇ ਆ। ਇੱਧਰੋਂ ਸੌਖਾ ਰਹਿੰਦਾ ਦੂਜੇ ਪਾਸੇ ਜਾਣ ਨਾਲੋਂ। ਅੱਜ ਨਗਰ ਕੀਰਤਨ ਵੀ ਸਟਾਰਟ ਹੋਇਆ ਹੋਇਆ ਜੀ, ਉਹ ਵੀ ਦੇਖਦੇ ਹਾਂ, ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਨਗਰ ਕੀਰਤਨ ਦੇ। ਉਧਰ ਫਤਿਹਗੜ੍ਹ ਸਾਹਿਬ ਜੀ ਦੇ ਮੇਨ ਗੁਰਦੁਆਰਾ ਸਾਹਿਬ ਵੱਲ ਪਹੁੰਚ ਚੁੱਕਿਆ ਨਗਰ ਕੀਰਤਨ। ਲਓ ਜੀ ਦੇਖੋ, ਜਿਹੜਾ ਜਿਹੜਾ ਇਸ ਸਭਾ ਤੇ ਨਹੀਂ ਪਹੁੰਚ ਸਕਿਆ ਉਹ ਸਭਾ ਆਪਣੀ ਵੀਡੀਓ ਰਾਹੀਂ ਦੇਖ ਸਕਦਾ। ਤੁਸੀਂ ਲੋਕਾਂ ਦਾ ਇਕੱਠ ਦੇਖੋ, ਕਿੰਨਾ ਜ਼ਿਆਦਾ ਇਕੱਠ ਇਸ ਵਾਰੀ ਇੱਥੇ ਦਰਸ਼ਨ ਕਰਨ ਆਏ ਹੋਏ ਆ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ। ਬਈ ਰਿਕਾਰਡ ਤੋੜ ਇਕੱਠ ਹੋਇਆ ਪਿਆ, ਦੇਖ ਲਓ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਲੋਕ ਆਏ ਹੋਏ ਨੇ ਦਰਸ਼ਨ ਕਰਨ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ। ਪੈਰ ਧਰਨ ਨੂੰ ਜਗ੍ਹਾ ਨਹੀਂ ਹੈਗੀ ਕਿਤੇ। ਬਈਆ ਸੰਗਤ ਨਾ ਸਾਰੀ ਲਾਈਨਾਂ ਦੇ ਉੱਪਰ ਖੜੀ, ਉਧਰੋਂ ਟ੍ਰੇਨ ਆ ਗਈ, ਸਾਰੇ ਹੁਣ ਪੁਲਿਸ ਵਾਲੇ ਸਾਈਡ ਕਰਾਉਣ ਲੱਗੇ ਹੋਏ ਨੇ। ਇੱਧਰ ਫਾਟਕਾਂ ਵਾਲੀ ਸਾਈਡ ਤੋਂ ਜਾ ਰਹੇ ਆ। ਉਹ ਆ ਗਈ ਟ੍ਰੇਨ ਉੱਧਰ। ਇੱਥੋਂ ਦੀ ਐਂਟਰੀ ਸਟਾਰਟ ਆ ਜੀ ਗੁਰਦੁਆਰਾ ਸਾਹਿਬ ਜੀ ਨੂੰ। ਅੰਦਰ ਚੱਲ ਕੇ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਉਂਦੇ ਆ।
ਮਾਸੀ ਉਹ ਚਲੇ ਗਏ ਉੱਧਰ।
ਆਜੋ ਜੀ ਆਜੋ। ਆ ਬਾਈ ਹੁਣੀ ਮਿਲੇ ਸੀ ਆਪਾਂ ਨੂੰ ਇੱਥੇ ਰਸਤੇ 'ਚ। ਲਓ ਜੀ ਆ ਇੱਥੇ ਮੇਨ ਗੇਟ ਤੇ ਸਟਾਰਟਿੰਗ ਹੋ ਰਹੀ ਆ, ਅੰਦਰ ਚੱਲੇ ਹੁਣ ਆਪਾਂ ਦਰਸ਼ਨ ਕਰਨ। ਇਕੱਠ ਬਹੁਤ ਆ ਬਈ, ਰਿਕਾਰਡ ਤੋੜ ਇਕੱਠ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪਹੁੰਚ ਗਏ ਜੀ ਇੱਥੇ। ਲਓ ਜੀ ਸੰਗਤ ਜੀ, ਕਰੋ ਦਰਸ਼ਨ। ਹੁਣ ਆਪਾਂ ਫਤਿਹਗੜ੍ਹ ਸਾਹਿਬ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦੇ ਅੰਦਰ ਐਂਟਰ ਕਰਨ ਲੱਗੇ ਹਾਂ। ਲਓ ਜੀ ਸੰਗਤ ਜੀ, ਕਰੋ ਦਰਸ਼ਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦੇ। ਇੱਧਰ ਲਾਈਨ ਲੱਗੀ ਹੈ ਮੱਥਾ ਟੇਕਣ ਲਈ, ਪਿੱਛੇ ਤੱਕ ਲਾਈਨ ਲੱਗੀ ਹੈ ਪੂਰੀ। ਕਰੋ ਜੀ ਦਰਸ਼ਨ ਇਸ ਪਵਿੱਤਰ ਸਥਾਨ ਤੇ, ਜਿੱਥੇ ਕਿ ਛੋਟੇ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਜੀ ਤੇ ਫਤਿਹ ਸਿੰਘ ਜੀ ਨੂੰ ਨੀਹਾਂ ਨੀਹਾਂ ਦੇ ਵਿੱਚ ਚਿਣਵਾਇਆ ਗਿਆ ਸੀਗਾ। ਤੇ ਉਹਨਾਂ ਨੂੰ ਨੀਹਾਂ ਦੇ ਵਿੱਚ ਜਿਨ੍ਹਾਂ ਨੇ ਚਿਣਿਆ ਸੀਗਾ, ਉਹਨਾਂ ਦਾ ਨਾਮ ਸੀ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ। ਬਈ ਦੂਰੋਂ ਦੂਰ ਤੱਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਲਾਈਨ ਦੇ ਵਿੱਚ ਖੜੇ ਨੇ ਮੱਥਾ ਟੇਕਣ ਦੇ ਲਈ। ਹੌਲੀ ਹੌਲੀ ਕਰਕੇ ਸਾਰਿਆਂ ਦੀ ਵਾਰੀ ਆਊਗੀ ਲੜੀਵਾਰ। ਤੁਸੀਂ ਵੀ ਦਰਸ਼ਨ ਕਰੋ ਜੀ ਨਾਲ ਨਾਲ ਸੰਗਤ ਦੇ ਤੇ ਨਾਲ ਨਾਲ ਗੁਰਦੁਆਰਾ ਸਾਹਿਬ ਜੀ ਦੇ। ਸੰਗਤ ਦਾ ਇਕੱਠ ਇੰਨਾ ਜ਼ਿਆਦਾ ਵਾ, ਚਾਰੇ ਪਾਸੇ ਲਾਈਨਾਂ ਬਣਾਈਆਂ ਹੋਈਆਂ ਨੇ ਮੱਥਾ ਟੇਕਣ ਦੇ ਲਈ। ਇੱਧਰਲੀ ਸਾਈਡ ਦੀ ਵੀ ਆ, ਭੋਰਾ ਸਾਹਿਬ ਵੱਲ ਦੀ ਵੀ, ਤੇ ਫਰੰਟ ਤੋਂ ਤਾਂ ਹੈਗੀ ਉਹ ਹੈਗੀ ਆ। ਲਓ ਜੀ, ਹੁਣ ਆਪਾਂ ਬਾਹਰ ਚੱਲ ਕੇ ਨਗਰ ਕੀਰਤਨ ਦੇ ਦਰਸ਼ਨ ਕਰਦੇ ਹਾਂ। ਨਗਰ ਕੀਰਤਨ ਸਾਹਿਬ ਵੀ ਚੱਲੇ ਹੋਏ ਨੇ ਇੱਧਰ ਨੂੰ, ਉੱਥੇ ਜਾ ਕੇ ਨਗਰ ਕੀਰਤਨ ਦੇਖਦੇ ਹਾਂ। ਆਹ ਦੇਖੋ ਜੀ, ਹੁਣ ਆਪਾਂ ਉੱਚੀ ਜਗ੍ਹਾ ਤੇ ਖੜੇ ਹਾਂ ਤੇ ਤੁਸੀਂ ਸੰਗਤ ਦੇਖ ਸਕਦੇ ਹੋ ਕਿੰਨੀ ਸੰਗਤ ਆਈ ਹੋਈ ਹੈ। ਆਪਾਂ ਵੀ ਹੁਣ ਨਗਰ ਕੀਰਤਨ ਜੀ ਨਾਲ ਮਿਲਦੇ ਹਾਂ ਜਾ ਕੇ, ਨਗਰ ਕੀਰਤਨ ਦੇ ਦਰਸ਼ਨ ਕਰਦੇ ਹਾਂ। ਪਾਲਕੀ ਸਾਹਿਬ ਉਹ ਅੱਗੇ ਜਾ ਕੇ ਆ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਵੱਲ, ਤੇ ਉੱਧਰ ਨੂੰ ਚੱਲਦੇ ਹਾਂ ਹੁਣ ਆਪਾਂ। ਫਤਿਹਗੜ੍ਹ ਸਾਹਿਬ ਜੀ ਤੋਂ ਇੱਥੋਂ ਤੁਰ ਪਏ ਤੇ ਅੱਗੇ ਜਾ ਕੇ ਦਰਸ਼ਨ ਕਰਕੇ ਆਉਂਦੇ ਹਾਂ। ਬਹੁਤ ਜ਼ਿਆਦਾ ਸੰਗਤ ਆ ਬਾਈ, ਬਹੁਤ ਜ਼ਿਆਦਾ। ਲਓ ਜੀ, ਦਰਸ਼ਨ ਕਰੋ ਨਗਰ ਕੀਰਤਨ ਦੇ। ਆ ਸਾਰੀਆਂ ਟਰਾਲੀਆਂ ਨਗਰ ਕੀਰਤਨ ਨਾਲ ਜਾ ਰਹੀਆਂ ਨੇ। ਮੈਂ ਕਹਿੰਦਾ ਇਕੱਠ ਦੇਖੋ ਸੰਗਤ ਦਾ ਤੁਸੀਂ। ਇੱਧਰ ਲੰਗਰਾਂ ਦੀ ਸੇਵਾ ਚੱਲ ਰਹੀ ਹੈ ਜੀ, ਗੁਰੂ ਗਿਆਨ ਲੰਗਰ,
ਤੇ ਉਹ ਚੰਗੀ ਤਰ੍ਹਾਂ ਪ੍ਰਬੰਧ ਕੀਤਾ ਸਕਣ ਜਾਂ ਨਾ। ਇੱਕ ਬੇਨਤੀ ਜ਼ਰੂਰ ਹੈ, ਅਰਸ਼ਦੀਪ ਸਿੰਘ ਹੈਗਾ ਤੇ ਅਰਸ਼ਦੀਪ ਸਿੰਘ ਦੂਰੋਂ ਨਜ਼ਰ ਆਉਣਾ ਚਾਹੀਦਾ, ਪੁੱਛਣਾ ਨਾ ਪਵੇ ਵੀ ਅਰਸ਼ਦੀਪ ਸਿੰਘ।
ਲੰਗਰ ਵੀ ਚੱਲ ਰਹੇ ਆ, ਨਾਲ ਨਾਲ ਸ਼ਹੀਦੀ ਸਾਹਿਬਜ਼ਾਦਿਆਂ ਦੀ ਫਿਲਮ ਵੀ ਚੱਲ ਰਹੀ ਹੈ ਜੀ, ਉਹ ਵੀ ਦਿਖਾ ਰਹੇ ਨੇ।
ਬਸ, ਧੰਨਵਾਦ। ਡਾਕਟਰ ਰਾਜਦੀਪ ਕੌਰ ਜੀ,
ਲਓ ਜੀ, ਤੁਰੇ ਜਾਂਦੇ ਜਾਂਦੇ ਨੇ ਰਸਤੇ ਵਿੱਚ ਗੁਰਦੁਆਰਾ ਸਾਹਿਬ ਜੀ ਆਇਆ, ਪਾਤਸ਼ਾਹੀ ਛੇਵੀਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਜੀ ਨਾਲ ਸੰਬੰਧਿਤ ਹੈ ਜੀ ਇਹ। ਦਰਸ਼ਨ ਕਰੋ ਜੀ ਤੁਸੀਂ। ਤੇ ਹੁਣ ਅੱਗੇ ਚੱਲਦੇ ਹਾਂ ਆਪਾਂ। ਇਹ ਸਾਰੀ ਸੰਗਤ ਨਗਰ ਕੀਰਤਨ ਵਾਲੀ ਹੈ। ਪਾਲਕੀ ਸਾਹਿਬ ਅੱਗੇ ਆ, ਪਾਲਕੀ ਸਾਹਿਬ ਦੇ ਦਰਸ਼ਨ ਕਰਦੇ ਆ ਅੱਗੇ ਜਾ ਕੇ। ਇੱਧਰ ਸਾਹਮਣੇ ਲੰਗਰ ਚੱਲਦੇ ਆ, ਲੰਗਰ ਛਕਦੇ ਆ ਆਪਾਂ ਵੀ, ਪੀਣ ਲਈ ਆ ਕੁਛ ਪੀਂਦੇ ਆ ਇੱਥੇ ਆਪਾਂ ਹੁਣ। ਇਹ ਜੀ ਪਾਲਕੀ ਸਾਹਿਬ ਬਹੁਤ ਅੱਗੇ ਚਲੀ ਗਈ ਜੀ। ਤੁਸੀਂ ਆਹ ਨਗਰ ਕੀਰਤਨ ਦੇ ਦਰਸ਼ਨ ਕਰੋ ਸੰਗਤ ਦੇ, ਸਾਰੀ ਸੰਗਤ ਜਾ ਰਹੀ ਆ ਦੇਖੋ ਗੁਰਦੁਆਰਾ ਸਾਹਿਬ ਵੱਲੋਂ। ਲਓ ਜੀ, ਰਿਕਾਰਡ ਤੋੜ ਇਕੱਠ ਆ, ਰਿਕਾਰਡ ਤੋੜ, ਬੰਦੇ ਤੇ ਬੰਦਾ। ਇੱਧਰ ਕਲਾ ਪ੍ਰਦਰਸ਼ਨੀ ਲੱਗੀ ਹੋਈ ਹੈ ਜੀ। ਆਓ ਤੁਹਾਨੂੰ ਸਾਰੀ ਕਲਾ ਪ੍ਰਦਰਸ਼ਨੀ ਦਿਖਾਉਂਦੇ ਆ। ਇੱਥੇ ਸਾਰੇ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਬਣਾਈਆਂ ਹੋਈਆਂ ਨੇ ਇੱਥੇ, ਗੁਰੂ ਨਾਨਕ ਦੇਵ ਜੀ ਦੀ, ਸ਼ਹੀਦ ਬਾਬਾ ਦੀਪ ਸਿੰਘ ਜੀ ਦੀ। ਬਹੁਤ ਸੋਹਣੀਆਂ ਤਸਵੀਰਾਂ ਨੇ ਜੀ। ਦੁਕਾਨਾਂ ਸਾਰੀਆਂ ਹੀ ਬਹੁਤ ਵਧੀਆ ਸਜੀਆਂ ਹੋਈਆਂ ਨੇ। ਆਪਣੀ ਚੁਆਇਸ ਮੁਤਾਬਕ ਜਿੱਥੇ ਜਿਹੜੇ ਬੰਦੇ ਨੇ ਕੁਝ ਵੀ ਲੈਣਾ ਉੱਥੇ ਉੱਥੇ ਖੜ੍ਹ ਕੇ ਲੈ ਖਰੀਦੀ ਜਾਂਦੇ ਨੇ ਸਾਰੇ, ਖਰੀਦੋ ਫਰੋਖਤ ਕਰੀ ਜਾਂਦੇ ਆ। ਖੁੱਲ੍ਹੇ ਲੰਗਰ ਚੱਲ ਰਿਹਾ ਜੀ, ਖੁੱਲ੍ਹੇ ਲੰਗਰ। ਭਾਈ ਮੇਲਾ ਹੁਣ ਵੀ ਭਰਿਆ ਪਿਆ, ਸ਼ਾਮ ਦੇ ਚਾਰ ਵੱਜ ਗਏ ਆ ਤੇ ਹੁਣ ਵਾਪਸੀ ਕਰ ਰਹੀ ਆ ਸੰਗਤ। ਆ ਦੇਖੋ ਟਰਾਲੀਆਂ ਵਾਪਸ ਜਾ ਰਹੀਆਂ ਨੇ ਹੁਣ। ਬਹੁਤ ਇਕੱਠ ਸੀ ਬਾਈ, ਬਹੁਤ ਇਕੱਠ। ਲਓ ਜੀ, ਬਹੁਤ ਵਧੀਆ ਦਰਸ਼ਨ ਹੋ ਗਏ ਗੁਰਦੁਆਰਾ ਸਾਹਿਬ ਜੀ ਦੇ, ਨਗਰ ਕੀਰਤਨ ਦੇ ਤੇ ਪੂਰੀ ਸ਼ਹੀਦੀ ਜੋੜ ਮੇਲਾ ਸਭਾ ਦੇ। ਤੇ ਹੁਣ ਆਪਾਂ ਕਰਦੇ ਹਾਂ ਵਾਪਸੀ ਘਰਾਂ ਨੂੰ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ ਸਾਰਿਆਂ ਦਾ।